ਟਕੇ ਵਰਗਾ ਖਰਾ ਜਵਾਬ ਦਈਏ, ਟਕੇ ਵਰਗਾ ਖਰਾ ਜਵਾਬ ਦਈਏ, ਐਵੇਂ ਲਾਰੇ ਜੇ ਲਾਉਣ ਦਾ ਕੀ ਫਾਇਦਾ, ਐਵੇਂ ਲਾਰੇ ਜੇ ਲਾਉਣ ਦਾ ਕੀ ਫਾਇਦਾ। ਸਿਰੇ ਚੜ੍ਹਦੀ ਹੋਵੇ ਨਾ ਗੱਲ ਜਿਹੜੀ, ਸਿਰੇ ਚੜ੍ਹਦੇ ਹੋਵੇ ਨਾ ਗੱਲ ਜਿਹੜੀ, ਅੱਗੇ ਹੋਰ ਵਧਾਉਣ ਦਾ ਕੀ ਫਾਇਦਾ, ਅੱਗੇ ਹੋਰ ਵਧਾਉਣ ਦਾ ਕੀ ਫਾਇਦਾ। ਗੱਲ ਜਿਹਦੇ ਵੜੇ ਨਾ ਵਿੱਚ ਖਾਨੇ, ਗੱਲ ਜਿਹਦੇ ਵੜੇ ਨਾ ਵਿੱਚ ਖਾ ਖਾਨੇ, ਵਾਧੂ ਦਿਮਾਗ ਖਪਾਉਣ ਦਾ ਕੀ ਫਾਇਦਾ, ਵਾਧੂ ਦਿਮਾਗ ਖਪਾਉਣ ਦਾ ਕੀ ਫਾਇਦਾ। ਰਾਜ ਲਹੇੜੀ ਜੇ ਕਰਨੀਆਂ ਕੂੜ ਗੱਲਾਂ, ਰਾਜ ਲਹੇੜੀ ਜੇ ਕਰਨੀਆਂ ਕੂੜ ਗੱਲਾਂ, ਐਵੇਂ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ, ਐਵੇਂ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ, ਐਵੇਂ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ, ਐਵੇਂ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ।